ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਉਸ ਗੁਰੂ ਦੇ ਸਿੰਘ ਦੀਆਂ, ਜਿਹੜਾ ਕਿ ਕਿਸੇ ਵਕਤ ਰਮਨ ਕੁਮਾਰ ਸੀ ਤੇ ਅੱਜ ਰਮਨ ਸਿੰਘ ਖਾਲਸਾ ਬਣ ਗਏ ਨੇ।
ਮੇਰੇ ਪਿਤਾ ਜੀ ਦਾ ਨਾਮ ਚਮਨ ਲਾਲ ਸੀ ਤੇ ਅੱਗੇ ਮੇਰਾ ਨਾਮ ਰਮਨ ਕੁਮਾਰ ਸੀ, ਹੁਣ ਰਮਨਦੀਪ ਸਿੰਘ ਹੈ। ਇੱਦਾਂ ਹੀ ਬੈਠੇ ਬੈਠੇ ਨਾ ਇੱਕ ਦਿਨ ਮੇਰਾ ਵਿਚਾਰ ਆਇਆ, ਯਾਰ ਕੀ ਯਾਰ ਜ਼ਿੰਦਗੀ ਕੁਝ ਵੀ ਨਹੀਂ ਹੈਗੀ, ਵੀ ਮੈਂ ਗੁਰੂ ਦੇ ਲੜ ਲੱਗਣਾ। ਅੰਦਰੋਂ ਹੀ ਆਵਾਜ਼ ਆਈ ਤੇ ਮੈਂ ਘਰ ਕਿਸੇ ਨਾਲ ਸਲਾਹ ਨਹੀਂ ਕੀਤੀ, ਇੱਥੇ ਬੈਠੇ ਬੈਠੇ ਆਪਣੀ ਸਲਾਹ ਕੀਤੀ ਤੇ ਮੈਂ ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਾਣੇ। ਸੱਚੇ ਪਾਤਸ਼ਾਹ ਨੂੰ ਇੱਕੋ ਗੱਲ ਕਿ ਸੱਚੇ ਪਾਤਸ਼ਾਹ ਮੇਰੇ ਹੁਣ ਤੋਂ ਆਪਣੇ ਚਰਨਾਂ ਨਾਲ ਲਾਈ ਰੱਖੀ ਮੈਨੂੰ। ਤੇ ਮੈਂ ਜਿਉਂ ਜਿਉਂ ਕੇਸ ਰੱਖੇ ਨਾ, ਤੂੰ ਤੂੰ ਯਕੀਨ ਕਰਨਾ, ਮੈਨੂੰ ਲੋਕਾਂ ਨੇ ਇੱਥੇ ਆ ਕੇ ਵਧਾਈਆਂ ਦਿੱਤੀਆਂ, ਮੈਨੂੰ ਫਤਿਹ ਬੁਲਾਈ। ਜਦੋਂ ਸਰਦਾਰ ਜੀ ਕਹਿੰਦੇ ਮੈਨੂੰ ਆਨੰਦ ਆ ਜਾਂਦਾ। ਇੰਨੀ ਇੱਜ਼ਤ, ਇੰਨਾ ਭਰਮ ਭਾ, ਤੇ ਮੇਰਾ ਯਕੀਨ ਕਰਨਾ ਵਾਹਿਗੁਰੂ ਜੀ, ਮੈਂ ਉਸ ਤੋਂ ਬਾਅਦ ਮੈਂ ਸਲਾਹ ਹੋਰ ਕਰ ਲਈ, ਮੈਂ ਮਜ਼ਬੂਤ ਹੋ ਗਿਆ ਵੀ ਅੱਜ ਤੋਂ ਬਾਅਦ ਮੈਂ ਕੇਸ ਕਤਲ ਨਹੀਂ ਕਰਾਣੇ, ਅੱਜ ਤੋਂ ਬਾਅਦ ਮੈਂ ਸੱਚੇ ਪਾਤਸ਼ਾਹ ਦੇ ਲੜ ਲੱਗਣਾ। ਬਾਬਾ ਦੀਪ ਸਿੰਘ ਦੀ ਗੋਦੀ 'ਚ ਬੈਠ ਕੇ ਮੈਂ ਕਾਰੋਬਾਰ ਕੀਤਾ, ਬਾਂਹ ਫੜ ਫੜ ਕੀਤਾ, ਧੂ ਧੂ ਇਹ ਕੰਮ ਕਰਦਾ, ਮਹਾਰਾਜ ਆਪ ਹੀ ਕਰਾਉਂਦਾ ਪਿਆ ਮੇਰੇ। ਤੇ ਪਹਿਲਾਂ ਮੈਨੂੰ ਕਹਿੰਦਾ, ਆ ਲਓ ਭਾਜੀ ਆਹ ਚੀਜ਼ ਦੇਣਾ ਜੀ, ਆ ਵੀਰ ਆਹ ਦੇਣਾ। ਜਦੋਂ ਹੁਣ ਕੋਈ ਆ ਕਹਿੰਦਾ ਸਰਦਾਰ ਜੀ, ਬਾਬਾ ਜੀ, ਕਿਆ ਬਾਤ ਆ, ਆਨੰਦ ਆ ਜਾਂਦਾ ਅੰਦਰੋਂ। ਥੋੜਾ ਜਿਹਾ ਜੀਵਨ ਰਹਿ ਗਿਆ ਮੇਰਾ, ਬਹੁਤੀ ਹੈਗੀ ਨਹੀਂ ਉਮਰ, ਜਿੰਨੀ ਵੀ ਹੈਗੀ ਆ ਆਪਣੇ ਚਰਨਾਂ ਨਾਲ ਲਾਈ ਰੱਖੀ, ਆਪਣੀ ਸਿੱਖੀ ਦੇ ਨਾਲ ਜੋੜੀ ਰੱਖੀ। ਤੇ ਕਿਹੜੇ ਸੱਚੇ ਪਾਤਸ਼ਾਹ ਦੇ ਮੇਰੇ ਕਰਮ ਕੀਤੇ ਨੇ, ਮੈਨੂੰ ਆਪਣੇ ਨਾਲ ਲਾ ਲਿਆ। ਪਰਨਾ ਬੰਨ੍ਹ ਕੇ ਗਿਆ ਘਰ, ਘਰ ਦੇ ਕਹਿੰਦੇ ਆਏ ਕਿ, ਮੈਂ ਕਿਹਾ ਵੀ ਅੱਜ ਤੋਂ ਬਾਅਦ ਮੈਂ ਕੇਸ ਨਹੀਂ ਕਟਾਣੇ, ਮੈਂ ਕਤਲ ਨਹੀਂ ਕਰਾਣੇ। ਮੈਂ ਕਿਹਾ ਮੇਰੇ ਅੰਦਰੋਂ ਆਵਾਜ਼ ਆਈ ਹੈ, ਮੈਂ ਅੱਜ ਤੋਂ ਬਾਅਦ ਕੇਸ ਕਤਲ ਕਰਾਣਾ ਹੀ ਨਹੀਂ ਆ। ਉਹ ਘਰ ਦੇ ਕਹਿੰਦੇ ਕਿਉਂ? ਮੈਂ ਕਿਹਾ ਮੇਰੇ ਅੰਦਰੋਂ ਆਵਾਜ਼ ਆਈ, ਮੈਂ ਨਹੀਂ ਕਟਾਣੇ। ਤੇ ਮੈਂ ਨਸ਼ੇ ਪੱਤੇ ਤੋਂ ਸ਼ੁਰੂ ਤੋਂ ਹੀ ਦੂਰ ਰਿਹਾ, ਕਿਉਂ ਬਾਬੇ ਸ਼ਹੀਦਾਂ ਦੇ ਗੁਰਦੁਆਰੇ ਲਾਗੇ ਰਹਿ ਕੇ ਸਾਨੂੰ ਇਹ ਕਰਮ ਕੀਤਾ ਹੀ ਨਹੀਂ ਤੇ ਨਾ ਸਾਡੇ ਕੋਲ ਹੋਇਆ। ਤਿੰਨ ਬੋਣੀਆਂ ਕੱਢਣੀਆਂ, ਉਹ ਕੱਢ ਕੇ ਆਪਣੇ ਸਾਈਡ ਤੇ ਗੁਰੂ ਦੇ ਅੱਗੇ ਰੱਖ ਦੇਣੀਆਂ। ਉਹ ਜਿੰਨੇ ਪੈਸੇ ਹੁੰਦੇ ਨਾ, ਮੈਂ ਆਪਣੀ ਮਾਂ ਨੂੰ ਦੇਣਾ ਜਾ ਕੇ। ਮੇਰੇ ਪਿਤਾ ਜੀ ਚੜ੍ਹਾਈ ਮਾਰ ਗਏ ਨੇ, ਉਹ ਪੈਸੇ ਮੈਂ ਆਪਣੀ ਮਾਂ ਨੂੰ ਦੇਣਾ ਵੀ ਮੇਰੀ ਗੁਰਦੁਆਰਾ ਤੇ ਮਾਂ ਇੱਕ ਹੈ। ਦੇਖੋ, ਮੈਂ ਆਪਣੇ ਇੱਧਰ ਉੱਧਰ ਪੈਸੇ ਭੇਜਾਂਗਾ ਤੇ ਮੇਰੀ ਮਾਂ ਵੀ ਇੱਕ ਇੱਕ ਰੁਪਏ ਤਰਸੇ, ਉਹ ਨਹੀਂ ਹੋਣਾ ਚਾਹੀਦਾ। ਮੇਰੇ ਵੱਲੋਂ ਦੇਖ ਕੇ ਨਾ ਮੇਰੀ ਗਲੀ ਦੇ ਵਿੱਚੋਂ ਤਿੰਨ ਜਣਿਆਂ ਨੇ ਕੇਸ ਹੋਰ ਰੱਖੇ ਨੇ, ਕਹਿੰਦੇ ਬਾਬਾ ਯਾਰ ਰਮਨ ਇੰਨਾ ਵਧੀਆ ਲੱਗਦਾ, ਹੁਣ ਆਪਾਂ ਵੀ ਕੇਸ ਰੱਖਣੇ। ਮੈਂ ਕਿਹਾ ਸੱਚੇ ਪਾਤਸ਼ਾਹ ਤੇਰੇ ਕਰਕੇ, ਉਹ ਤੇਰੇ ਕਰਕੇ ਮੇਰੀ ਇੰਨੀ ਵਡਿਆਈ। ਜੇ ਸਾਡੇ ਕਰਕੇ ਕਿਸੇ ਨੂੰ ਦਿਹਾਤ ਮਿਲਦੀ ਤੇ ਮੈਂ ਕਹਿੰਦਾ ਸੱਚੇ ਪਾਤਸ਼ਾਹ ਮੈਂ ਤੇਰੇ ਅੱਗੇ ਪੇਸ਼ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਉਸ ਗੁਰੂ ਦੇ ਸਿੰਘ ਦੀਆਂ ਜਿਹੜਾ ਕਿ ਕਿਸੇ ਵਕਤ ਰਮਨ ਕੁਮਾਰ ਸੀ ਤੇ ਅੱਜ ਰਮਨ ਸਿੰਘ ਖਾਲਸਾ ਬਣ ਗਏ ਨੇ। ਤੁਸੀਂ ਇੱਕ ਤਸਵੀਰਾਂ ਸਾਂਝੀ ਕਰਾਂਗੇ, ਬਹੁਤ ਸੋਹਣੀਆਂ ਖੂਬਸੂਰਤ ਤਸਵੀਰਾਂ ਨੇ। ਕਿਸੇ ਵਕਤ ਹਿੰਦੂ ਪਰਿਵਾਰ 'ਚ ਇਹ ਜਨਮ ਲਿਆ ਸੀ ਰਮਨ ਕੁਮਾਰ ਨੇ ਅਤੇ ਅੱਜ ਤੁਸੀਂ ਦੇਖ ਸਕਦੇ ਹੋ ਗੁਰੂ ਦਾ ਸਿੰਘ ਬਣ ਗਿਆ, ਗੁਰੂ ਕੀ ਲਾਡਲੀਆਂ ਫੌਜਾਂ ਬਣ ਗਈਆਂ ਨੇ। ਕਿਸ ਤਰ੍ਹਾਂ ਇਹ ਭਾਣਾ ਵਰਤਿਆ, ਕਿਸ ਤਰ੍ਹਾਂ ਗੁਰੂ ਦੇ ਲੜ ਲੱਗੇ ਨੇ, ਸਾਰੀ ਗੱਲਬਾਤ ਵੀ ਕਰਾਂਗੇ ਅਤੇ ਪੁੱਛਾਂਗੇ ਵੀ ਕਿਸ ਤਰ੍ਹਾਂ ਜਿਹੜਾ ਕਿ ਗੁਰੂ ਦਾ ਲੜ ਲੱਗਣ ਤੋਂ ਬਾਅਦ ਹਾਲਾਤ ਕੀ ਨੇ। ਪਹਿਲਾਂ ਰਮਨ ਕੁਮਾਰ ਸੀ ਤੇ ਰਮਨ ਸਿੰਘ ਖਾਲਸਾ ਬਣ ਗਏ ਨੇ। ਅਤੇ ਮੈਂ ਆਪਣੇ ਦਰਸ਼ਕਾਂ ਨੂੰ ਸਾਂਝਾ ਕਰਦਾ ਵੀ ਹਿੰਦੂ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਇਹ ਰਮਨ, ਜਿਹੜੇ ਰਮਨ ਕੁਮਾਰ ਸੀ ਰਮਨ ਸਿੰਘ ਖਾਲਸਾ ਬਣੇ ਨੇ। ਚਮਨ ਕੁਮਾਰ ਇਹਨਾਂ ਪਿਤਾ ਦੇ ਨਾਂ ਸੀ। ਪਰ ਅੱਜ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਐਡਾ ਸੋਹਣਾ ਦਾੜਾ ਪ੍ਰਕਾਸ਼ ਕੀਤਾ, ਮੈਨੂੰ ਲੱਗਦਾ ਵੀ ਕੋਈ ਕਹਿ ਹੀ ਨਹੀਂ ਸਕਦਾ ਵੀ ਰਮਨ ਕੁਮਾਰ ਤੋਂ ਰਮਨ ਸਿੰਘ ਖਾਲਸਾ ਬਣੇ ਨੇ। ਤੇ ਗੱਲਬਾਤ ਵੀ ਕਰਾਂਗੇ ਜ਼ਿੰਦਗੀ ਦੇ ਉਸ ਮਾੜੇ ਸਮੇਂ ਤੋਂ, ਮਾੜੇ ਦੌਰ ਤੋਂ ਤੇ ਕਿਸ ਤਰ੍ਹਾਂ ਜਿਹੜੇ ਲੰਘ ਕੇ ਆਏ ਨੇ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਰਮਨ ਕੁਮਾਰ ਤੋਂ ਰਮਨ ਸਿੰਘ ਖਾਲਸੇ ਸਫ਼ਰ ਕਿਸ ਤਰ੍ਹਾਂ ਸ਼ੁਰੂ ਹੋਇਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕਿਸ ਤਰ੍ਹਾਂ ਮਨ 'ਚ ਸਵਾਬ ਆਇਆ, ਅੱਜ ਐਡਾ ਸੋਹਣਾ ਦਾੜਾ ਪ੍ਰਕਾਸ਼ ਕੀਤਾ, ਸਿਰ ਤੇ ਦਮਾਲਾ ਬਹੁਤ ਸੋਹਣਾ ਬੰਨਿਆ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਵਾਹਿਗੁਰੂ ਜੀ, ਮੈਂ ਇੱਦਾਂ ਹੀ ਕੰਮ ਕਾਰ ਸਾਰੀ ਉਮਰ ਇੱਥੇ ਹੀ ਕੀਤਾ, ਆਪਣੀ ਜਗ੍ਹਾ ਤੇ, ਇਸੇ ਜਗ੍ਹਾ ਤੇ ਹੀ। ਉਹ ਬਸ ਬਸ ਇੱਦਾਂ ਹੀ ਬੈਠੇ ਬੈਠੇ ਨਾ ਇੱਕ ਦਿਨ ਮੇਰਾ ਵਿਚਾਰ ਆਇਆ, ਯਾਰ ਕੀ ਯਾਰ ਜ਼ਿੰਦਗੀ ਕੁਛ ਵੀ ਨਹੀਂ ਹੈਗੀ ਤੇ ਵੀ ਮੈਂ ਗੁਰੂ ਦੇ ਲੜ ਲੱਗਣਾ। ਅੰਦਰੋਂ ਹੀ ਆਵਾਜ਼ ਆਈ ਤੇ ਮੈਂ ਘਰ ਕਿਸੇ ਨਾਲ ਸਲਾਹ ਨਹੀਂ ਕੀਤੀ, ਇੱਥੇ ਬੈਠੇ ਬੈਠੇ ਆਪਣੀ ਸਲਾਹ ਕੀਤੀ ਤੇ ਮੈਂ ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਾਣੇ। ਤੇ ਵਾਹਿਗੁਰੂ ਜੀ, ਮੈਂ ਉਸ ਦਿਨ ਦਾ ਦਿਨ ਅੱਜ ਦਾ ਦਿਨ ਮੈਂ ਕੇਸ ਨਹੀਂ ਕਤਲ ਕਰਾਏ। ਅੰਦਰੋਂ ਆਵਾਜ਼ ਆਈ ਵੀ ਮੈਂ ਗੁਰੂ ਦੇ ਲੜ ਲੱਗਣਾ ਹੈ। ਸੱਚੇ ਪਾਤਸ਼ਾਹ ਨੂੰ ਇੱਕੋ ਗੱਲ ਕਿ ਸੱਚੇ ਪਾਤਸ਼ਾਹ ਮੇਰੇ ਹੁਣ ਤੋਂ ਆਪਣੇ ਚਰਨਾਂ ਨਾਲ ਲਾਈ ਰੱਖੀ ਮੈਨੂੰ ਤੇ ਮੈਨੂੰ ਮੇਰੇ ਸਾਰੇ ਕੰਮ ਤੂੰ ਆਪ ਹੀ ਕਰੀ। ਸੱਚੇ ਪਾਤਸ਼ਾਹ ਇਸ ਟਾਈਮ ਤੇ ਮੇਰੇ ਸਾਰੇ ਬੰਨੇ ਚੜ੍ਹਾਈ ਕਰਦਾ ਪਿਆ, ਸਾਰੇ ਬੰਨੇ ਕੰਮ ਆਪ ਕਰਦਾ ਪਿਆ ਵਾਹਿਗੁਰੂ ਜੀ।
ਤੇ ਮੈਨੂੰ ਇਸ ਤੋਂ ਵੀ ਜਦੋਂ ਰਮਨ ਕੁਮਾਰ ਸੀ ਤੇ ਅੱਜ ਕਿੰਨੇ ਦਿਨ ਹੋ ਗਏ ਨੇ, ਕਿੰਨਾ ਸਮਾਂ ਹੋ ਗਿਆ ਰਮਨ ਕੁਮਾਰ ਜਿਹੜਾ ਕਿ ਅੱਜ ਰਮਨ ਸਿੰਘ ਖਾਲਸਾ ਬਣ ਗਏ ਨੇ ਅੱਜ?
ਵਾਹਿਗੁਰੂ ਜੀ, ਮੈਨੂੰ ਅੱਜ 3 ਸਾਲ ਹੋ ਗਏ ਆ ਕੇਸ ਰੱਖੇ ਨੂੰ ਤੇ ਮੈਂ ਜੋ ਜੋ ਕੇਸ ਰੱਖੇ ਨਾ, ਤੂੰ ਤੂੰ ਯਕੀਨ ਕਰਨਾ ਮੈਨੂੰ ਲੋਕਾਂ ਨੇ ਇੱਥੇ ਆ ਕੇ ਵਧਾਈਆਂ ਦਿੱਤੀਆਂ, ਮੈਨੂੰ ਫਤਿਹ ਬੁਲਾਈ। ਜਦੋਂ ਸਰਦਾਰ ਜੀ ਕਹਿੰਦੇ ਮੈਨੂੰ ਆਨੰਦ ਆ ਜਾਂਦਾ, ਜੋ ਆਨੰਦ ਆਉਂਦਾ ਮੈਂ ਉਸ ਤੋਂ ਬਾਅਦ ਮੇਰਾ ਕਿ ਯਾਰ ਇੰਨਾ ਆਨੰਦ, ਇੰਨੀ ਇੱਜ਼ਤ, ਇੰਨਾ ਭਰਮ ਭਾ, ਤੇ ਮੇਰਾ ਯਕੀਨ ਕਰਨਾ ਵਾਹਿਗੁਰੂ ਜੀ, ਮੈਂ ਕੇਸ ਉਸ ਤੋਂ ਬਾਅਦ ਮੈਂ ਸਲਾਹ ਹੋਰ ਕਰ ਲਈ, ਮੈਂ ਮਜ਼ਬੂਤ ਹੋ ਗਿਆ ਵੀ ਅੱਜ ਤੋਂ ਬਾਅਦ ਮੈਂ ਕੇਸ ਕਤਲ ਨਹੀਂ ਕਰਾਣੇ, ਅੱਜ ਤੋਂ ਬਾਅਦ ਮੈਂ ਸੱਚੇ ਪਾਤਸ਼ਾਹ ਦੇ ਲੜ ਲੱਗਣਾ। ਬਾਬਾ ਦੀਪ ਸਿੰਘ ਦੀ ਗੋਦੀ 'ਚ ਬੈਠ ਕੇ ਮੈਂ ਕਾਰੋਬਾਰ ਕੀਤਾ, ਮੇਰੇ ਸੱਚੇ ਪਾਤਸ਼ਾਹ ਨੇ ਮੇਰੇ ਆਪ ਹੀ ਗਾਂਹ ਹੋ ਕੇ ਕੰਮ ਕੀਤੇ ਨੇ, ਬਾਂਹ ਫੜ ਫੜ ਕੀਤਾ, ਧੂ ਧੂ ਕੇ ਕੰਮ ਕਰਦਾ ਮਹਾਰਾਜ ਆਪ ਹੀ ਕਰਾਉਂਦਾ ਪਿਆ ਮੇਰੇ।
ਤੇ ਮੈਨੂੰ ਇਸ ਤੋਂ ਵੀ ਜਦੋਂ ਰਮਨ ਕੁਮਾਰ ਸੀ ਉਦੋਂ ਲੋਕ ਕਿੰਨੀ ਕੁ ਇੱਜ਼ਤ ਕਰਦੇ ਸੀ, ਲੋਕ ਕਿਹੜੇ ਨਾਮਾਂ ਨਾਲ ਬੁਲਾਉਂਦੇ ਸੀ, ਅੱਜ ਰਮਨ ਸਿੰਘ ਖਾਲਸਾ ਬਣ ਗਏ ਹੋ, ਅੱਜ ਲੋਕ ਕਿਹੜੇ ਨਾਂ ਨਾਲ ਬੁਲਾਉਂਦੇ ਨੇ?
ਉਦੋਂ ਤੇ ਮੈਨੂੰ ਹੁਣ ਆ ਕੇ ਤੇ ਪਹਿਲਾਂ ਮੈਨੂੰ ਲੋਕੀ ਫਤਿਹ ਬੁਲਾਉਂਦੇ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ, ਵਾਹਿਗੁਰੂ ਫਤਿਹ ਦਾ ਜਵਾਬ ਫਤਿਹ ਜੀ ਦੇਣਾ। ਤੇ ਪਹਿਲਾਂ ਮੈਨੂੰ ਕਹਿਣਾ ਆ ਲਓ ਭਾਜੀ ਆਹ ਚੀਜ਼ ਦੇਣਾ ਜੀ, ਆਹ ਵੀਰ ਆਹ ਦੇਣਾ।
ਉਦੋਂ ਹੋਰ ਸੀ, ਜਦੋਂ ਹੁਣ ਕੋਈ ਆ ਕਹਿੰਦਾ ਸਰਦਾਰ ਜੀ, ਬਾਬਾ ਜੀ, ਕਿਆ ਬਾਤ ਆ, ਆਨੰਦ ਆ ਜਾਂਦਾ ਅੰਦਰੋਂ, ਆਤਮਾ ਪ੍ਰਸੰਨ ਹੋ ਜਾਂਦੀ ਆ। ਹੁਣ ਮੈਂ ਸੱਚੇ ਪਾਤਸ਼ਾਹ ਨੂੰ ਕਿਹਾ, ਸੱਚੇ ਪਾਤਸ਼ਾਹ ਮੇਰਾ ਜਿੰਨਾ ਵੀ ਜੀਵਨ ਹੈਗਾ ਨਾ, ਆਪਣੇ ਚਰਨਾਂ ਦੇ ਨਾਲ ਲਾਈ ਰੱਖੀ, ਤੇ ਮੈਂ ਹੁਣ ਤੇਰੇ ਚਰਨ ਨਹੀਂ ਛੱਡਣੇ।
ਤੇ ਮੈਨੂੰ ਇਹ ਦੱਸੋ ਵੀ ਸਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਹੜੇ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਤੁਹਾਡੇ ਪਿਤਾ ਦਾ ਕੀ ਨਾਂ ਆ?
ਮੇਰੇ ਪਿਤਾ ਜੀ ਦਾ ਨਾਮ ਚਮਨ ਲਾਲ ਸੀ ਤੇ ਅੱਗੇ ਮੇਰਾ ਨਾਮ ਰਮਨ ਕੁਮਾਰ ਸੀ, ਹੁਣ ਰਮਨਦੀਪ ਸਿੰਘ ਹੈ।
ਕਿਹੜੇ ਪਰਿਵਾਰ ਨਾਲ ਸੰਬੰਧ ਰੱਖਦੇ ਹੋ?
ਮੈਂ ਹਿੰਦੂ ਪਰਿਵਾਰ ਚੋਂ ਸੰਬੰਧ ਰੱਖਦਾ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਇੰਨੀ ਚੜ੍ਹਾਈ ਕਰਦੇ ਪਏ, ਇੰਨੀ ਵਾਧੇ ਪਾਉਂਦੇ ਪਏ ਨੇ ਤੇ ਮੈਨੂੰ ਆਨੰਦ ਆ ਰਿਹਾ। ਮੈਂ ਆਪਣਾ ਜੀਵਨ, ਮੈਂ ਕਿਹਾ ਸੱਚੇ ਪਾਤਸ਼ਾਹ ਥੋੜ੍ਹਾ ਜਿਹਾ ਜੀਵਨ ਰਹਿ ਗਿਆ ਮੇਰਾ, ਬਹੁਤੀ ਹੈਗੀ ਨਹੀਂ ਉਮਰ, ਜਿੰਨੀ ਵੀ ਹੈਗੀ ਆ ਆਪਣੇ ਚਰਨਾਂ ਨਾਲ ਲਾਈ ਰੱਖੀ, ਆਪਣੀ ਸਿੱਖੀ ਦੇ ਨਾਲ ਜੋੜੀ ਰੱਖੀ। ਸੱਚੇ ਪਾਤਸ਼ਾਹ ਮੇਰੇ ਕੋਲ ਚੰਗੇ ਤੋਂ ਚੰਗੇ ਕੰਮ ਕਰਾਈ। ਹੁਣ ਇੰਨੀ ਸੰਗਤ ਆਉਂਦੀ, ਇੰਨੇ ਆਉਂਦੇ, ਇਹ ਸੰਗਤ ਜੋ ਲੰਘਦੀ ਨਾ, ਇਹਨਾਂ ਦੀ ਧੂੜ ਦੇ ਨਾਲ ਹੀ ਹਿਸਾਬ ਲਾ ਲਓ ਮੈਨੂੰ ਚੜ੍ਹਦੀਆਂ ਕਲਾ ਹੋ ਗਈ। ਪਤਾ ਨੀ ਕਿਹੜੇ ਸੱਚੇ ਪਾਤਸ਼ਾਹ ਦੇ ਮੇਰੇ ਕਰਮ ਕੀਤੇ ਨੇ, ਮੈਨੂੰ ਆਪਣੇ ਨਾਲ ਲਾ ਲਿਆ।
ਤੇ ਮੈਨੂੰ ਦੱਸੋ ਵੀ ਅਸੀਂ ਦੇਖਿਆ ਤੁਹਾਡਾ ਜਿਹੜਾ ਦਾੜਾ ਪ੍ਰਕਾਸ਼ ਹੋਇਆ ਵਾ, ਇੰਨਾ ਸੇ ਤੁਸੀਂ ਵਧੀਆ ਦਮਾਲਾ ਬੰਨ੍ਹਿਆ, ਇੱਕ ਵਾਰੀ ਆਪਣਾ ਦਾੜਾ ਜ਼ਰੂਰ ਸਾਡੇ ਦਰਸ਼ਕਾਂ ਸਾਹਮਣੇ ਸਵਾਰ ਕੇ ਵਿਖਾਓ, ਇੱਕ ਵਾਰੀ ਦਾੜਾ ਸੈੱਟ ਕਰਕੇ ਵੇਖੋ, ਤੁਸੀਂ ਦੇਖ ਸਕਦੇ ਹੋ।
ਆਹ ਦੇਖੋ ਜੀ, ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਆ, ਵਾਹਿਗੁਰੂ ਜੀ ਦੀ ਕਿਰਪਾ ਹੋਈ ਆ, ਉਹਨਾਂ ਨੇ ਆਪ ਹੀ ਸਾਰੇ ਮੈਨੂੰ ਆਪ ਹੀ ਕੀਤਾ ਸਭ ਕੁਝ। ਮੈਂ ਸਿਰਫ ਭੋਲੇ ਭਾਜ ਸਭ ਕੁਝ ਹੋਇਆ ਮੇਰਾ ਜੋ ਹੋਇਆ, ਮੈਨੂੰ ਕੁਝ ਇੰਨਾ ਪਤਾ ਨਹੀਂ ਵੀ ਜਦੋਂ ਮੈਨੂੰ ਇੱਜ਼ਤ ਮਿਲਦੀ ਪਈ ਨਾ, ਇੱਜ਼ਤ ਦਾ ਇੱਜ਼ਤ ਕਰਕੇ ਮੈਂ ਕਿਹਾ ਸੱਚੇ ਪਾਤਸ਼ਾਹ ਹੁਣ ਨਹੀਂ ਉਹ ਜੀਵਨ ਛੱਡਣਾ, ਹੁਣ ਤੇਰੇ ਨਾਲ ਹੀ ਤੇਰੇ ਕੋਲ ਕੋਲ ਹੀ ਰਹਿਣਾ ਹੀ। ਉਹ ਮੈਨੂੰ ਆਪਣੇ ਕੋਲ ਜਿਹੜਾ ਮੇਰੇ ਕੰਮ ਦੀ ਅੰਦਰ ਇੱਛਾ ਹੁੰਦੀ ਨਾ ਕਿ ਵੀ ਮੇਰਾ ਕੰਮ ਰੁਕਦਾ ਪਿਆ, ਮੈਂ ਇੱਥੇ ਹੀ ਬੇਨਤੀ ਕਰਦਾ ਖੰਡੇ ਵਾਲਾ ਸੱਚੇ ਪਾਤਸ਼ਾਹ, ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਉੱਥੇ ਮੇਰਾ ਇੱਕਦਮ ਕਬੂਲ ਹੋ ਜਾਂਦਾ ਹੈ।
ਤੇ ਮੈਨੂੰ ਦੱਸੋ ਵੀ ਜਦੋਂ ਰਮਨ ਕੁਮਾਰ ਸੀ, ਰਮਨ ਕੁਮਾਰ ਨੇ ਆਪਣੇ ਸਮੇਂ ਵਿੱਚ, ਜਦੋਂ ਰਮਨ ਕੁਮਾਰ ਜਿੰਦਾ ਸੀ, ਮੈਨੂੰ ਲੱਗਦਾ ਤੇ ਖਤਮ ਹੋ ਗਿਆ ਰਮਨ ਕੁਮਾਰ, ਹੁਣ ਤੇ ਰਮਨ ਸਿੰਘ ਖਾਲਸਾ ਬਣ ਗਏ ਨੇ।
ਹਾਂਜੀ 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 ਹਾਂਜੀ।
ਜੋ ਰਮਨ ਕੁਮਾਰ ਸੀ, ਕਿਹੜੇ ਕਿਹੜੇ ਮਾੜੇ ਕਰਮ ਕੀਤੇ ਸੀ ਜਾਂ ਕਿਹੜਾ ਕਿਹੜਾ ਨਸ਼ਾ ਕੀਤਾ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਅੱਜ।
ਦੇਖੋ ਜੀ, ਵਾਹਿਗੁਰੂ ਜੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੈਂ ਸਾਰੀ ਉਮਰ ਕੰਮਕਾਰ ਇੱਥੇ ਕੀਤਾ ਹੈ ਤੇ ਮੈਂ ਨਸ਼ੇ ਪੱਤੇ ਤੋਂ ਸ਼ੁਰੂ ਤੋਂ ਹੀ ਦੂਰ ਰਿਹਾ। ਕਿਉਂ ਸਵੇਰੇ ਕਿਲੋ 10 ਵਜੇ ਆਣਾ, ਰਾਤੀ 11-12 ਵਜੇ ਘਰ ਜਾਣਾ, ਸਾਡੇ ਕੋਲ ਇੰਨਾ ਟਾਈਮ ਨਹੀਂ ਸੀ। ਕਿਉਂ ਬਾਬੇ ਸ਼ਹੀਦਾਂ ਦੇ ਗੁਰਦੁਆਰੇ ਲਾਗੇ ਰਹਿ ਕੇ ਸਾਨੂੰ ਇਹ ਕਰਮ ਕੀਤਾ ਹੀ ਨਹੀਂ ਤੇ ਨਾ ਸਾਡੇ ਕੋਲ ਹੋਇਆ, ਨਾ ਸਾਡੇ ਕੋਲ ਟਾਈਮ ਸੀ। ਪਰਿਵਾਰ ਦੀ ਜ਼ਿੰਮੇਵਾਰੀ ਚੁੱਕੀ ਸੀ। ਅੱਜ ਦੀ ਡੇਟ ਦੇ ਵਿੱਚ ਪਰਿਵਾਰ ਦੀ ਸੇਵਾ ਕਰਦਾ। ਹੁਣ ਵੀ ਅੱਜ ਦੀ ਡੇਟ ਵਿੱਚ ਮੈਂ 3 ਬੋਣੀਆਂ ਕਰਨੀਆਂ ਇਸ ਕੰਮ ਦੀ, ਆਪਣੀਆਂ 3 ਬੋਣੀਆਂ ਕੱਢਣੀਆਂ, ਉਹ ਕੱਢ ਕੇ ਆਪਣੇ ਸੈਰ ਦੇ ਗੁਰੂ ਦੇ ਅੱਗੇ ਰੱਖ ਦੇਣੀਆਂ।
ਕਿਹੜੀ ਕਿਹੜੀ ਬੋਣੀ ਕਰਨੀ ਹੈ ਦੱਸੋ ਮੈਨੂੰ।
ਦੇਖੋ ਜੂਸ ਦਾ ਕੰਮ ਹੈ ਮੇਰਾ, ਜੂਸ ਦੀ ਵੀ ਬੋਣੀ ਕਰਨੀ ਅੱਗੇ ਰੱਖ ਦੇਣੀ, ਬੋਤਲਾਂ ਦੀ ਬੋਣੀ ਕਰਨੀ ਉਹ ਵੀ ਰੱਖ ਦੇਣੀ ਹੈ। ਉਹ ਜਿੰਨੇ ਪੈਸੇ ਹੁੰਦੇ ਨਾ ਮੈਂ ਆਪਣੀ ਮਾਂ ਨੂੰ ਦੇਣਾ ਜਾ ਕੇ। ਮੇਰੇ ਪਿਤਾ ਜੀ ਚੜ੍ਹਾਈ ਮਾਰ ਕੇ ਨੇ, ਉਹ ਪੈਸੇ ਮੈਂ ਆਪਣੀ ਮਾਂ ਨੂੰ ਦੇਣਾ ਵੀ ਮੇਰੀ ਗੁਰਦੁਆਰਾ ਤੇ ਮਾਂ ਇੱਕ ਹੈ, ਗੁਰਦੁਆਰਾ ਤੇ ਮਾਂ ਇੱਕ ਹੈ।
ਇਹ ਕੀ ਹੈ? ਬਿਲਕੁਲ।
ਦੇਖੋ ਮੈਂ ਆਪਣੇ ਇੱਧਰ ਉੱਧਰ ਪੈਸੇ ਭੇਜਾਂਗਾ ਤੇ ਮੇਰੀ ਮਾਂ ਵੀ ਇੱਕ ਇੱਕ ਰੁਪਏ ਤਰਸੇ, ਉਹ ਨਹੀਂ ਹੋਣਾ ਚਾਹੀਦਾ। ਤੇ ਮੈਂ ਆਪਣੀ ਸੱਚੇ ਪਾਤਸ਼ਾਹ ਕੇ ਮੇਰੇ ਅੰਦਰ ਹੀ ਆਵਾਜ਼ ਹੈ ਵੀ ਆਪਣੀ ਤੂੰ ਮਾਂ ਦੀ ਸੇਵਾ ਵੀ ਨਾਲ ਕਰ, ਤੇ ਮੈਂ ਆਪਣੀ ਮਾਂ ਨੂੰ ਉਹ ਪੈਸੇ ਦੇਣਾ, ਮਹੀਨੇ ਬਾਅਦ 2000 ਹੋਣ, 3000 ਹੋਣ, 5, ਉਹ ਆਪਣੀ ਮਾਂ ਦੀ ਝੋਲੀ ਮੈਂ ਪਾ ਦਿੰਦਾ।
ਤੇ ਮੈਨੂੰ ਦੱਸੋ ਵੀ ਰਮਨ ਸਿੰਘ ਖਾਲਸਾ ਜੀ ਜਦੋਂ ਰਮਨ ਸਿੰਘ ਖਾਲਸਾ ਬਣ ਗਏ ਸੀ ਰਮਨ ਕੁਮਾਰ ਤੋਂ, ਘਰਦਿਆਂ ਨੇ ਪਹਿਲੀ ਵਾਰ ਵੇਖਿਆ, ਉਹਨਾਂ ਦਾ ਕੀ ਕਹਿਣਾ ਸੀ?
ਮੇਰੇ ਘਰ ਦੇ ਜਦੋਂ ਮੈਂ ਇੱਥੋਂ ਹੀ ਆਪਣਾ ਪਰਨਾ ਬੰਨ੍ਹ ਕੇ ਗਿਆ ਘਰ, ਘਰ ਦੇ ਕਹਿੰਦੇ ਆਏ ਕਿ, ਮੈਂ ਕਿਹਾ ਵੀ ਅੱਜ ਤੋਂ ਬਾਅਦ ਮੈਂ ਕੇਸ ਨਹੀਂ ਕਟਾਣੇ, ਮੈਂ ਕਤਲ ਨਹੀਂ ਕਰਾਣੇ। ਮੈਂ ਕਿਹਾ ਮੇਰੇ ਅੰਦਰੋਂ ਆਵਾਜ਼ ਆਈ ਹੈ, ਮੈਂ ਅੱਜ ਤੋਂ ਬਾਅਦ ਕੇਸ ਕਤਲ ਕਰਾਣਾ ਹੀ ਨਹੀਂ ਆ। ਉਹ ਘਰ ਦੇ ਕਹਿੰਦੇ ਕਿਉਂ? ਮੈਂ ਕਿਹਾ ਮੇਰੇ ਅੰਦਰੋਂ ਆਵਾਜ਼ ਆਈ, ਮੈਂ ਨਹੀਂ ਕਟਾਣੇ, ਤੇ ਮੈਂ ਹੁਣ ਤੁਹਾਡੇ ਨਾਲ ਚਰਨਾਂ, ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਲੱਗਣਾ ਜੇ, ਤੇ ਤੁਹਾਨੂੰ ਜੇ ਗੁੱਸਾ ਗਿਲਾ ਹੈਗਾ ਤਾਂ ਤੁਸੀਂ ਹੁਣ ਦੱਸ ਦਿਓ। ਕਹਿੰਦੇ ਜੇ ਤੁਹਾਨੂੰ ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ। ਮੈਂ ਇੱਦਾਂ ਠੀਕ ਹੈ। ਕਹਿੰਦੇ, ਮੈਂ ਕਿਹਾ ਮੈਨੂੰ ਇੱਜ਼ਤ ਮਿਲਦੀ ਹੈ, ਪਿਆਰ ਮਿਲਦਾ, ਸੰਗਤ ਆਉਂਦੀਆਂ ਇੰਨੀਆਂ ਤੇ ਮੈਨੂੰ ਫਤਿਹ ਬੁਲਾ ਕੇ ਜਾਂਦੀ ਹੈ, ਤੇ ਸਰਦਾਰ ਜੀ ਕਹਿੰਦੇ ਆਨੰਦ ਆ ਜਾਂਦਾ। ਕਹਿੰਦੇ ਫਿਰ ਠੀਕ ਹੈ, ਤੁਸੀਂ ਅੱਜ ਤੋਂ ਬਾਅਦ ਤੁਸੀਂ ਇੱਦਾਂ ਹੀ ਰਹੋ। ਮੇਰਾ ਪਰਿਵਾਰ ਵੀ ਅੱਗੇ ਮੇਰੇ ਨਾਲ ਸਹਿਮਤ ਹੋਇਆ ਵਾਹਿਗੁਰੂ ਜੀ।
ਤੇ ਮੈਨੂੰ ਸੀ ਵੀ ਰਮਨ ਸਿੰਘ ਖਾਲਸਾ ਜੀ, ਜਦੋਂ ਦੇ ਰਮਨ ਸਿੰਘ ਖਾਲਸਾ ਬਣੇ ਰਮਨ ਕੁਮਾਰ ਤੋਂ, ਉਹ ਤੋਂ ਬਾਅਦ ਜ਼ਿੰਦਗੀ 'ਚ ਚੜ੍ਹਾਈਆਂ ਕਿੰਨੇ ਕੁ ਮਿਲੀਆਂ, ਗੁਰੂ ਸਾਹਿਬ ਦਾ ਆਸ਼ੀਰਵਾਦ ਕਿੰਨਾ ਕੁ ਮਿਲਿਆ, ਉਸ ਤੋਂ ਬਾਅਦ ਕਦੀ ਰਮਨ ਸਿੰਘ ਖਾਲਸਾ ਨੇ ਕਦੀ ਪਿੱਛੇ ਮੁੜ ਕੇ ਵੇਖਿਆ ਕਿੰਨੇ ਵੇਖਿਆ ਕਦੀ?
ਦੇਖੋ, ਹੁਣ ਮੈਨੂੰ ਇੰਨਾ, ਮੈਂ ਜਦੋਂ ਦਾ ਮੈਂ ਕੰਮ ਕਾਰ ਕਰਦਾ, ਮੇਰੇ ਕੰਮ ਕਾਰ 'ਚ ਹੀ ਵਾਧਾ ਹੋਇਆ। ਸੰਗਤਾਂ ਆਉਂਦੀਆਂ, ਨਿਹੰਗ ਸਿੰਘ ਆਉਂਦੇ ਨੇ। ਨਿਹੰਗ ਸਿੰਘਾਂ ਨੂੰ ਇੱਕ ਗੱਲ ਦੀ ਮੇਰੀ ਸੱਚੇ ਪਾਤਸ਼ਾਹ ਮੈਨੂੰ ਇੰਨਾ ਆਨੰਦ ਆਉਂਦਾ, ਜਦੋਂ ਆਉਂਦੇ ਮੈਂ ਫਤਿਹ ਫਤਿਹ ਬੁਲਾਉਂਦਾ, ਫਤਿਹ ਜਵਾਬ ਫਤਿਹ ਦਿੰਦੇ ਉਹਨਾਂ ਨੂੰ। ਉਹਨਾਂ ਵਾਸਤੇ ਮੇਰੇ ਕੋਲ ਸੇਵਾ, ਮੈਂ ਜੋ ਖਾਣ ਪੀਣ, ਮੈਂ ਕੋਈ ਪੈਸਾ ਨਹੀਂ ਲੈਣਾ, ਵੀ ਮੈਨੂੰ ਆਨੰਦ ਆਉਂਦਾ। ਕਿਉਂ? ਉਹ ਸੱਚੇ ਪਾਤਸ਼ਾਹ ਲਾਡਲੀਆਂ ਫੌਜਾਂ, ਸੱਚੇ ਪਾਤਸ਼ਾਹ ਦੀਆਂ ਲਾਡਲੀਆਂ ਫੌਜਾਂ ਵਾ। ਉਹ ਸਾਧੂ ਨੇ, ਇਹ ਸਾਧੂ ਨੇ, ਇਹ ਸੰਤ ਨੇ। ਜੇ ਆਪਾਂ ਸੰਤਾਂ ਦੀ ਸੇਵਾ ਕਰ ਲਈ, ਰੱਬ ਦੀ ਸੇਵਾ ਕਰ ਲਈ, ਇੱਕ ਹੈਗੀ ਵਾਹਿਗੁਰੂ ਜੀ। ਤੇ ਮੈਨੂੰ ਆਨੰਦ ਆਉਂਦਾ ਸੰਤਾਂ ਦੀ ਸੇਵਾ ਕਰਨ ਦਾ ਵੀ।
ਅਸੀਂ ਦੇਖਿਆ ਰਮਨ ਸਿੰਘ ਖਾਲਸਾ ਜੀ, ਕਿ ਲੱਗਦਾ ਨਹੀਂ ਤੁਹਾਡੇ ਵੱਲ ਦੇਖ ਕੇ ਕੋਈ ਕਹਿ ਸਕਦਾ ਵੀ ਇਹ ਪਹਿਲੋਂ ਹਿੰਦੂ ਪਰਿਵਾਰ ਚੋਂ ਸੀ ਜਾਂ ਇਹ ਰਮਨ ਕੁਮਾਰ ਸੀ ਜਾਂ ਇਹ ਪਹਿਲੋਂ ਕਟਿੰਗ ਵਾਲਾ ਸੀ, ਪਰ ਜਿਵੇਂ ਤੁਸੀਂ ਦਾੜ੍ਹਾ ਪ੍ਰਕਾਸ਼ ਕੀਤਾ, ਸਿਰ ਤੇ ਦਾੜਾ ਸਾਹਿਬ ਦਮਾਲਾ ਬੰਨ੍ਹਿਆ, ਜਿਹੜਾ ਗਮਛਾ ਰੱਖਿਆ ਤੁਸੀਂ ਹੱਥ 'ਚ ਬਾਬਾ ਜੀ ਦਾ, ਕਿ ਲੱਗਦਾ ਨਹੀਂ ਤੁਸੀਂ ਵੀ ਪਹਿਲਾਂ ਤੁਸੀਂ ਰਮਨ ਕੁਮਾਰ ਰਹੇ ਹੋ, ਰਮਨ ਸਿੰਘ ਖਾਲਸਾ ਲੱਗ ਰਹੇ ਹੋ, ਇੰਨਾ ਵਧੀਆ ਤੁਹਾਡੇ ਚਿਹਰੇ ਤੇ ਨੂਰ ਆ ਗਿਆ।
ਹੁਣ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਵੇਖੋ ਜੀ, ਮੈਨੂੰ ਆਹ ਵੇਖੋ ਮੇਰੀਆਂ ਪੁਰਾਣੀਆਂ ਫੋਟੋਆਂ ਤੁਹਾਨੂੰ ਮੈਂ ਦਿਖਾਣਾ ਆਪਣੀਆਂ, ਮੇਰੀਆਂ ਪੁਰਾਣੀਆਂ ਫੋਟੋਆਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਰਮਨ ਕੁਮਾਰ ਦੀਆਂ ਤੁਹਾਨੂੰ ਪੁਰਾਣੀਆਂ ਫੋਟੋਆਂ ਵਿਖਾਵਾਂਗੇ ਵੀ ਕਿਸ ਤਰ੍ਹਾਂ ਰਮਨ ਸਿੰਘ ਖਾਲਸਾ ਬਣੇ ਨੇ। ਤੇ ਅੱਜ ਕਹਿੰਦੇ ਇੰਨੀ ਖੁਸ਼ੀ ਹੋਈ ਆ, ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਆ, ਅੱਜ ਸਾਰੇ ਪਾਸੇ ਚੜ੍ਹਾਈ ਹੋ ਰਹੀ ਆ, ਲੋਕ ਬੜੇ ਇੱਜ਼ਤ ਮਾਣ ਕਰਕੇ ਬੜਾ ਮਾਣ ਸਤਿਕਾਰ ਦਿੰਦੇ ਨੇ, ਬੜੀ ਤਰੱਕੀ ਵੀ ਲੋਕ ਪਿਆਰ ਬੜਾ ਕਰਕੇ ਜਾਂਦੇ, ਹਰ ਕੋਈ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਕਹਿ ਕੇ ਬੁਲਾਉਂਦਾ, ਪਹਿਲੋਂ ਕੋਈ ਕਦੀ ਕੋਈ ਉਹ ਹੀ ਕਹਿ ਕੇ ਬੁਲਾਉਂਦਾ ਸੀ। ਫੋਟੋ
ਵਾਹਿਗੁਰੂ ਜੀ।
ਬਿਲਕੁਲ ਤੁਹਾਨੂੰ ਫੋਟੋਆਂ ਇਕੱਲੀਆਂ ਵਿਖਾਵਾਂਗੇ, ਇਹ ਰਮਨ ਕੁਮਾਰ ਦੀਆਂ ਫੋਟੋਆਂ ਨੇ ਤੇ ਹੁਣ ਰਮਨ ਸਿੰਘ ਖਾਲਸਾ ਬਣ ਗਏ ਨੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਪਹਿਲਾਂ ਦੀਆਂ ਫੋਟੋਆਂ ਵੀ ਤੁਸੀਂ ਦੇਖ ਸਕਦੇ ਹੋ। ਅਸੀਂ ਦੇਖਿਆ ਬੜਾ ਜ਼ਮੀਨ ਆਸਮਾਨ ਦਾ ਫਰਕ ਆ, ਪਹਿਲਾਂ ਤਾਂ ਬਿਲਕੁਲ ਕਲੀਨ ਸ਼ੇਪ ਹੁੰਦੇ ਸੀ, ਬਾਊ ਹੁੰਦੇ ਸੀ ਪਹਿਲਾਂ।
ਵਾਹਿਗੁਰੂ ਜੀ, ਮੈਨੂੰ ਸੱਚੇ ਇੱਕ ਹੁਣ ਇਹ ਥੋੜ੍ਹੇ ਚਿਰ ਦੀ ਗੱਲ ਹੈ, ਮੇਰੇ ਕੋਲ ਆਏ ਸੀ, ਇੱਕ ਜਣਾ ਆਇਆ, ਕਹਿੰਦਾ ਬਾਬਾ ਜੀ ਮੈਂ ਫਲਾਣੀ ਜਗ੍ਹਾ ਤੋਂ ਆਇਆ ਵਾਂ, ਤੁਹਾਡੀ ਵੀਡੀਓ ਦੇਖੀ, ਮੈਨੂੰ ਬੜਾ ਆਨੰਦ ਆਇਆ। ਕਹਿੰਦਾ ਮੇਰਾ ਤੁਹਾਡੀ ਵੀਡੀਓ ਦੇਖ ਕੇ ਮੇਰਾ ਇਰਾਦਾ ਹੋਰ ਮਜ਼ਬੂਤ ਹੋ ਗਿਆ। ਮੈਂ ਕਿਹਾ ਖਾਲਸਾ ਜੀ ਉਹ ਕੀ ਗੱਲ ਹੋਈ? ਕਹਿੰਦੇ ਤੁਸੀਂ ਗੁਰੂ ਦੇ ਲੜ ਲੱਗ ਸੇ, ਸਾਨੂੰ ਕੀ ਹੋਇਆ? ਤੇ ਮੈਂ ਕਿਹਾ ਸੱਚੇ ਪਾਤਸ਼ਾਹ ਦੀ ਆਪੇ ਪਿਆਰ ਮਿਲਦਾ ਤੇ ਤੁਸੀਂ ਵੀ ਹੋਵੋਗੇ। ਉਹ ਇੰਨਾ ਇਰਾਦਾ ਉਹਦਾ ਮਜ਼ਬੂਤ ਹੈ, ਕਹਿੰਦਾ ਅੱਜ ਤੋਂ ਮੈਂ ਪ੍ਰਣ ਕਰਦਾ ਵੀ ਮੈਂ ਗੁਰੂ ਦਾ ਘਰ ਉਹ ਵੀ ਨਹੀਂ ਛੱਡਣਾ। ਉਹ ਵੇਖੋ ਜੇ ਸਾਡੇ ਕਰਕੇ ਕਿਸੇ ਨੂੰ ਅਧਿਆਤਮ ਮਿਲਦੀ ਤੇ ਮੈਂ ਕਹਿੰਦਾ ਸੱਚੇ ਪਾਤਸ਼ਾਹ ਮੈਂ ਤੇਰੇ ਅੱਗੇ ਪੇਸ਼ ਹਾਂ, ਮੈਂ ਤੇਰੇ ਹੱਥ ਸੇਵਾ 'ਚ, ਮੈਨੂੰ ਆਪਣੀ ਸੇਵਾ 'ਚ ਲਾਈ ਰੱਖੀ ਹੁਣ।
ਇਹ ਮੈਨੂੰ ਤੁਸੀਂ ਰਮਨ ਸਿੰਘ ਖਾਲਸਾ ਜੀ, ਤੁਹਾਨੂੰ ਵੇਖ ਕੇ ਕਿੰਨੇ ਕੁ ਲੋਕਾਂ ਨੇ ਆਪਣਾ ਜਿਹੜਾ ਜੀਵਨ ਹੈ ਬਦਲਣਾ ਸ਼ੁਰੂ ਕਰ ਦਿੱਤਾ ਵੀ ਖਾਲਸਾ ਜੁੜੇ ਜਾਵੇ, ਖਾਲਸੇ ਤੋਂ ਬਿਨਾਂ ਕੋਈ ਨਹੀਂ ਆ? ਕਿਸ ਤਰ੍ਹਾਂ ਦੇ ਦਿਓ, ਕਹਿੰਦੇ ਸਿੱਖੀ ਜਿਹੜੀ ਆ ਖੰਡੇ ਉੱਤੇ ਤਿੱਖੀ ਗਿਆ ਜਾਂਦਾ ਵਾ।
ਵਾਹਿਗੁਰੂ ਜੀ, ਇਹ ਤੁਸੀਂ ਸਵਾਲ ਬਹੁਤ ਵਧੀਆ ਕੀਤਾ। ਮੈਨੂੰ ਮੇਰੇ ਵੱਲੋਂ ਦੇਖ ਕੇ ਨਾ ਮੇਰੀ ਗਲੀ ਦੇ ਵਿੱਚ ਤਿੰਨ ਜਣੇ ਹੋਏ ਨੇ, ਮੇਰੀ ਗਲੀ ਦੇ ਵਿੱਚੋਂ ਤਿੰਨ ਜਣਿਆਂ ਨੇ ਕੇਸ ਹੋਰ ਰੱਖੇ ਨੇ। ਕਹਿੰਦੇ ਬਾਬਾ ਯਾਰ ਰਮਨ ਨੂੰ ਇੰਨਾ ਵਧੀਆ ਲੱਗਦਾ, ਹੁਣ ਆਪਾਂ ਵੀ ਕੇਸ ਰੱਖਣੇ। ਮੈਂ ਕਿਹਾ ਸੱਚੇ ਪਾਤਸ਼ਾਹ ਤੇਰੇ ਕਰਕੇ, ਉਹ ਤੇਰੇ ਕਰਕੇ ਮੇਰੀ ਇੰਨੀ ਵਡਿਆਈ ਤੇ ਮੇਰੀ ਤੁਸੀਂ ਵਡਿਆਈ ਕਰ ਰਹੇ ਹੋ ਤੇ ਮੇਰੇ ਕਰਕੇ ਮੈਨੂੰ ਵੇਖ ਕੇ ਬੰਦੇ ਪਏ। ਮੈਂ ਸ਼ੁਕਰ ਆ ਮਾਲਕਾ, ਮੈਂ ਏਦਾਂ ਹੀ ਰਵਾਂ ਹੁਣ ਬਸ।
ਰਮਨ ਸਿੰਘ ਖਾਲਸਾ ਜਦੋਂ ਕੱਲਾ ਰਮਨ ਕੁਮਾਰ ਸੀ, ਕਦੀ ਸੋਚਿਆ ਸੀ ਵੀ ਇੰਨਾ ਇੱਜ਼ਤ ਮਾਣ, ਇੰਨਾ ਸਤਿਕਾਰ ਮਿਲੂਗਾ ਕਦੀ, ਇੰਨਾ ਲੋਕ ਪਿਆਰ ਦੇਣਗੇ, ਇੰਨਾ ਲੋਕ ਵਡਿਆਈ ਕਰਨਗੇ ਕਦੀ?
ਸੱਚੇ ਪਾਤਸ਼ਾਹ ਮੈਂ ਅੱਜ ਤੱਕ ਨਹੀਂ ਸੋਚਿਆ, ਮੈਨੂੰ ਪਤਾ ਹੀ ਨਹੀਂ ਸੀ। ਜਦੋਂ ਮੈਨੂੰ ਇੰਨਾ ਪਿਆਰ ਮਿਲਦਾ ਮੈਂ ਆਨੰਦ ਹੈਗਾ ਜੀ, ਆਨੰਦ ਹੈਗਾ। ਮੈਨੂੰ ਰੋਟੀ ਥੋੜ੍ਹੀ ਮਿਲੇ ਬਹੁਤੀ ਮਿਲੇ, ਮੈਂ ਆਨੰਦ ਚ ਹੈਗਾ। ਸੱਚੇ ਪਾਤਸ਼ਾਹ ਮੈਨੂੰ ਬੜਾ ਆਨੰਦ ਦੇ ਰਿਹਾ ਵਾ। ਮੈਨੂੰ ਮੇਰੇ ਜਿਹੜੇ ਕੋਈ ਵੀ ਕੰਮ ਹੁੰਦਾ ਮੈਂ ਆਪ ਕਰ ਦਿੰਦਾ, ਅੱਗੇ ਹੋ ਕੇ ਕਰ ਦਿੰਦਾ ਹੈ। ਬਸ ਉਹਦਾ ਨਿਤਨੇਮ ਨਹੀਂ ਛੱਡੀਦਾ। ਇੱਥੇ ਖਲੋ ਕੇ ਆਪਣੇ ਕੰਮ ਕਾਰ ਵੀ ਕਰੀਦਾ, ਅੰਦਰ ਅੰਦਰ ਦੀ ਮਾਲਾ ਵੀ ਚਲਾਈ ਦੀ, ਭਜਨ ਸਿਮਰਨ ਵੀ ਕਰੀ ਜਾਈਦਾ ਵਾ। ਸ਼ੁਕਰਾਨਾ ਬਾਬਾ ਜੀ ਦਾ ਮੇਰਾ।
ਕੀ ਲੱਗਦਾ ਵੀ ਸਿੱਖੀ 'ਚ ਇੰਨਾ ਪਿਆਰ ਹੈ, ਸਿੱਖੀ 'ਚ ਇੰਨਾ ਮਾਣ ਸਤਿਕਾਰ ਆ, ਸ਼ਾਇਦ ਕਿਤੇ ਵੀ ਹੈ ਨਹੀਂ ਹੈ?
ਮੈਂ ਕਹਿੰਦਾ ਅੱਜ ਦੀ ਦੌਰ ਤੇ ਮੈਂ ਕਹਿੰਦਾ ਜਿਹੜੇ ਲੋਕੀ ਕੇਸ ਕਤਲ ਕਰਾਉਂਦੇ ਨੇ, ਆਪਣੇ ਸਿੱਖੀ ਭਾਈਚਾਰੇ ਦੇ ਮੁੰਡੇ ਇੰਨੇ ਕੇਸ ਕਤਲ ਕਰਾਉਂਦੇ ਨਾ ਕਰਾਉਣ। ਇਹ 'ਚ ਬੜਾ ਇੱਜ਼ਤ ਮਾਣ ਜੇ, ਬੜਾ ਸਤਿਕਾਰ ਜੇ। ਤੁਸੀਂ ਕਿਤੇ ਜਗ ਟੋਪੀ ਪਾ ਕੇ ਜਗ੍ਹਾ ਬਾਊ ਇੱਧਰ ਆਓ ਓਏ, ਜੇ ਸਿਰ ਤੇ ਪੱਗ ਬੰਨੀ ਹੈ, ਕਹਿੰਦੇ ਸਰਦਾਰ ਜੀ ਇੱਧਰ ਆਓ, ਆ ਬੈਠੋ ਕੁਰਸੀ ਤੇ। ਵੇਖੋ ਇੰਨਾ ਸਤਿਕਾਰ, ਇੰਨਾ ਪਿਆਰ, ਮੈਂ ਉਸੇ ਪਿਆਰ ਦੇ ਵਾਰੇ ਵਾਰੇ ਜਾਵਾਂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਰਮਨ ਕੁਮਾਰ ਤੋਂ ਰਮਨ ਸਿੰਘ ਖਾਲਸਾ ਬਣੇ ਨੇ, ਅੱਜ ਚੜ੍ਹਦੀ ਕਲਾ ਵਿੱਚ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਇਹਨਾਂ ਸਰੂਪ ਆ, ਸਿਰ ਤੇ ਦਮਾਲਾ ਬੰਨਿਆ ਹੋਇਆ, ਦਾੜਾ ਪ੍ਰਕਾਸ਼ ਕੀਤਾ। ਬਹੁਤ ਸੋਹਣੀਆਂ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਲੱਗਦੀਆਂ ਨੇ ਅਤੇ ਇਹਨਾਂ ਕਿਹਾ ਵੀ ਅਸੀਂ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਨੂੰ ਬਿਲਕੁਲ ਫ੍ਰੀ ਜਿਹੜਾ ਖਵਾਈਦਾ, ਬਿਲਕੁਲ ਫ੍ਰੀ ਪਿਆਈਦਾ, ਕਿਉਂਕਿ ਬਾਬਾ ਜੀ ਦੀਆਂ ਲਾਡਲੀਆਂ ਫੌਜਾਂ ਵੀ ਨੇ। ਹੱਥੀਂ ਕਿਰਤ ਕਰਦੇ, ਤੁਸੀਂ ਦੇਖ ਸਕਦੇ ਹੋ ਦਸਾਂ ਨੌਆਂ ਦੀ ਕਿਰਤ ਕਰਦੇ ਨੇ, ਸਵੇਰ ਤੋਂ ਆ ਜਾਂਦੇ ਨੇ, ਨਾਲੇ ਇੱਥੇ ਆ ਕੇ ਦੁੱਧ ਬੋਤਲ ਦਾ ਵੀ ਕੰਮ ਕਰਦੇ ਨੇ ਵਿੱਚ ਤੇ ਨਾਲ ਜਿਹੜਾ ਜੂਸ ਦਾ ਕੰਮ ਵੀ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਨੇ ਮਿਹਨਤ ਕਰਨ ਤੋਂ ਨਹੀਂ ਭੱਜਦੀ, ਮਿਹਨਤ ਹਮੇਸ਼ਾ ਕਰਦੇ ਨੇ ਤੇ ਦਸਾਂ ਨੌਆਂ ਦੀ ਕਿਰਤ ਕਰਕੇ ਜਿਹੜਾ ਖਾਂਦੇ ਨੇ। ਕਿਸ ਤਰ੍ਹਾਂ ਦੇ ਦਿਓ, ਕਹਿੰਦੇ ਦਸਾਂ ਨੌਆਂ ਦੀ ਕਿਰਤ ਕਰਕੇ ਖਾਂਦੇ ਬੰਦੇ।
ਦਸਾਂ ਨੌਆਂ ਦੀ ਕਿਰਤ ਕਮਾਈ ਕਰਦੇ ਆ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ। ਮੈਨੂੰ ਉਹਦੇ ਵਿੱਚ ਆਪਣੀ ਆਪਣੀ ਹੱਥੀਂ ਮਿਹਨਤ ਕਰੀਏ, ਨਾਲੇ ਆਪ ਵੀ ਛਕੀਏ, ਨਾਲੇ ਸੰਗਤ ਨੂੰ ਵੀ ਛਕਾਈਏ। ਵੰਡ ਕੇ ਛਕਣਾ ਜੀ, ਵੰਡ ਕੇ ਹੀ ਛਕਣਾ। ਜੇ ਕੋਈ ਆ ਜਾਵੇ, ਕੋਈ ਪੈਸਾ ਹੋਵੇ ਠੀਕ ਹੈ, ਨਹੀਂ ਹੋਵੇ ਤਾਂ ਵੀ ਕੋਈ ਗੱਲ ਨਹੀਂ। ਉਹ ਸੱਚੇ ਪਾਤਸ਼ਾਹ ਦੇ ਗੁਰੂ ਨਾਨਕ ਦਾ ਖਾਤਾ ਤੇ ਚੱਲਦਾ, ਉਹ ਝੋਲੀਆਂ ਹੀ ਭਰੀ ਜਾਂਦਾ, ਉਹ ਝੋਲੀਆਂ ਹੀ ਭਰ ਦਿੰਦਾ, ਕਿਸੇ ਗੱਲ ਦੀ ਕਮੀ ਪੇਸ਼ੀ ਨਹੀਂ ਆਉਂਦੀ ਵਾਹਿਗੁਰੂ ਜੀ।
ਕਹਿੰਦੇ ਗੁਰੂ ਸਾਹਿਬ ਦੀ ਜਿਹੜੀ ਲਾਡਲੀਆਂ ਫੌਜਾਂ ਨੇ ਨਿਹੰਗ ਸਿੰਘ, ਉਹਨਾਂ ਵਾਸਤੇ ਕਹਿੰਦਾ ਬਿਲਕੁਲ ਫ੍ਰੀ ਕਰ ਦਿੱਤਾ ਗਿਆ ਵਾ, ਜਿੰਨਾ ਮਰਜ਼ੀ ਹੋਣ ਇਹਨਾਂ ਵਾਸਤੇ ਜੂਸ ਵੀ ਆ, ਦੁੱਧ ਦੀ ਬੋਤਲਾਂ ਹਰ ਟਾਈਮ ਕਹਿੰਦੇ ਵੀ ਜਾਂ ਵੀਰ ਸਿੰਘ ਉਹਨਾਂ ਵਾਸਤੇ ਹਾਜ਼ਰ ਆ।
ਜਦੋਂ ਨਿਹੰਗ ਸਿੰਘ ਫੌਜਾਂ ਆਉਣ, ਉਹਨਾਂ ਵਾਸਤੇ ਸਮੁੰਦਰ ਵੀ ਹਾਜ਼ਰ ਹੈ, ਜੂਸ ਵੀ ਹਾਜ਼ਰ ਹੈ, ਪਰਵਾਹ ਹੀ ਕੋਈ ਨਹੀਂ, ਜਿੰਨਾ ਮਰਜ਼ੀ ਛਕਦੇ, ਗੱਲ ਹੀ ਕੋਈ ਨਹੀਂ ਹੈ। ਉਹ ਗੁਰੂ ਰਾਮਦਾਸ ਭੇਜੀ ਜਾਂਦਾ, ਆਪਾਂ ਦੇਈ ਜਾਂਦੇ ਆ, ਵਰਤਾਈ ਜਾਂਦੇ ਆ, ਗੱਲ ਹੀ ਕੋਈ ਨਹੀਂ ਹੈ। ਇਹ ਸਾਧੂ ਗਏ ਨੇ, ਇਹ ਨਿਹੰਗ ਸਿੰਘ ਸਾਧੂ ਨੇ। ਅਸੀਂ ਲੋਕ ਕਈ ਕਈ ਮਾੜਾ ਚੰਗਾ ਬੋਲਦੇ ਨਾ, ਇਹ ਸਾਧੂ ਗਏ ਨੇ। ਇਹ ਕਿਸ ਰੂਪ ਚ ਉਹ ਸੱਚੇ ਪਾਤਸ਼ਾਹ ਦੀਆਂ ਫੌਜਾਂ ਹੈਗੀਆਂ, ਇਹਨਾਂ ਦੀ ਜਿੰਨੀ ਸੇਵਾ ਕੀਤੀ ਜਾਵੇ ਓਨੀ ਥੋੜੀ। ਇਹਨਾਂ ਦੀ ਸੇਵਾ ਕਰਨ ਦੇ ਨਾਲ ਸੱਚੇ ਪਾਤਸ਼ਾਹ ਸਿੱਧਾ ਹੀ ਆਪਣੇ ਕੋਲ ਬੁਲਾਏ, ਚਰਨਾਂ ਨਾਲ ਲਾਈ ਰੱਖੇ। ਇਹਨਾਂ ਹੀ ਮੈਂ ਸ਼ੁਕਰਾਨਾ ਕਰਦਾ ਸੱਚੇ ਪਾਤਸ਼ਾਹ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕਿੱਡਾ ਸਾਡਾ ਵੀਰ ਜਿਹੜਾ ਕਿੰਨਾ ਪਿਆਰਾ ਵਾ ਅਤੇ ਰਮਨ ਕੁਮਾਰ ਤੋਂ ਰਮਨ ਸਿੰਘ ਖਾਲਸਾ ਬਣ ਗਿਆ। ਇੱਕ ਵਾਰੀ ਪੁਰਾਣੀਆਂ ਫੋਟੋਆਂ ਤੁਹਾਨੂੰ ਦਿਖਾਦਾ ਰਮਨ ਕੁਮਾਰ ਦੀਆਂ। ਇਹ ਪੁਰਾਣੀਆਂ ਫੋਟੋਆਂ ਨੇ, ਤੁਸੀਂ ਦੇਖ ਸਕਦੇ ਹੋ ਟੋਪੀ ਪਾਈ ਹੋਈ ਹੈ, ਕਲੀਨ ਸ਼ੇਵ ਲਾਏ, ਪਰ ਅੱਜ ਰਮਨ ਸਿੰਘ ਖਾਲਸਾ ਬਣੇ ਨੇ, ਦਾੜਾ ਪ੍ਰਕਾਸ਼ ਕੀਤਾ, ਇੰਨਾ ਕੁ ਮਾਣ ਸਤਿਕਾਰ, ਇੰਨਾ ਕੁ ਪਿਆਰ ਮਿਲ ਰਿਹਾ। ਇਹਨਾਂ ਕਿਹਾ ਵੀ ਕਦੇ ਸੋਚਿਆ ਨਹੀਂ ਸੀ ਵੀ ਰਮਨ ਕੁਮਾਰ ਤੋਂ ਰਮਨ ਸਿੰਘ ਖਾਲਸਾ ਬਣਨ ਦੇ ਨਾਲ ਇੰਨਾ ਮਾਣ ਸਤਿਕਾਰ ਮਿਲੂਗਾ। ਅੱਜ ਬਾਬਾ ਜੀ ਦੀ ਚੜ੍ਹਦੀ ਕਲਾ ਨੇ ਅਤੇ ਗੁਰੂ ਦੀ ਲਾਡਲੀਆਂ ਫੌਜਾਂ ਨੇ, ਖਾਸ ਕਰਕੇ ਗੁਰੂ ਦੀਆਂ ਲਾਡਲੀਆਂ ਫੌਜਾਂ ਵਾਸਤੇ ਕਿਹਾ ਵੀ ਜਦੋਂ ਮਰਜ਼ੀ ਆਉਣ, ਉਹ ਬਾਬਾ ਜੀ ਦੇ ਪਿਆਰੇ ਨੇ, ਉਹਨਾਂ ਵਾਸਤੇ ਹਰ ਟਾਈਮ ਮੇਰੀ ਦੁਕਾਨ ਜਿਹੜੀ ਆ ਖੁੱਲੀ ਆ, ਦਿਲ ਦੇ ਦਰਵਾਜ਼ੇ ਜਿਹੜੇ ਹਰ ਟਾਈਮ ਖੁੱਲੇ ਨੇ। ਖਾਸ ਕਰਕੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਆ ਕਿ ਸਿੱਖੀ ਵੱਲ ਜੁੜਿਆ ਜਾਵੇ, ਸਿੱਖੀ ਦੇ ਨਾਲ ਜਿਹੜਾ ਪਿਆਰ ਪਾਇਆ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।